ਲੈ ਹੱਦ ਹੋ ਗਈ ਯਾਰ, ਜਥੇਬੰਦੀਆਂ M S P ਪਿੱਛੇ ਦਿੱਲੀ ਘੇਰਨ ਨੂੰ ਫਿਰਦੀਆਂ ਤੇ ਆਪਾਂ ਨੂੰ M S P ਦਾ ਫੁੱਲ ਫਾਰਮ ਵੀ ਨਹੀਂ ਪਤਾ, ਇਹਦੇ ਕੀ ਕੀ ਫਾਰਮੂਲੇ ਆ, ਕੀ ਕੀ ਗੱਲਬਾਤ ਆ, ਕੁਝ ਵੀ ਨਹੀਂ ਪਤਾ। ਚਲੋ ਕੋਈ ਗੱਲ ਨਹੀਂ, ਦੋ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਸਮਝਾ ਦਾਂਗੇ, ਦੋ ਮਿੰਟ ਦਾ ਸਮਾਂ ਚਾਹੀਦਾ। M S P ਦਾ ਮਤਲਬ ਹੁੰਦਾ ਹੈ ਮਿਨੀਮਮ ਸਪੋਰਟ ਪ੍ਰਾਈਸ, ਯਾਨੀ ਕਿ ਘੱਟੋ ਘੱਟ ਸਮਰਥਨ ਮੁੱਲ ਜੋ ਕਿ ਇੱਕ ਫਸਲ ਨੂੰ ਮਿਲਣਾ ਚਾਹੀਦਾ ਕਿ ਹਾਂਜੀ ਜੋ ਮਰਜ਼ੀ ਹਾਲਾਤ ਹੋ ਜਾਣ, ਐਸ ਫਸਲ ਦਾ ਇੰਨਾ ਘੱਟੋ ਘੱਟ ਰੇਟ ਤਾਂ ਰਹੂਗਾ ਹੀ ਰਹੂਗਾ। M S P ਦਾ ਮਤਲਬ ਇਹ ਹੁੰਦਾ ਹੈ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਹੁਣ ਆਪਣੀ ਜਿਹੜੀ ਮੰਗ ਚੱਲ ਰਹੀ ਹੈ ਇਸ ਵਕਤ ਜਥੇਬੰਦੀਆਂ ਦੀ, ਉਹ ਤੇਈ ਫਸਲਾਂ ਨੂੰ ਲੈ ਕੇ ਹੈ। ਉਹ ਕਹਿ ਰਹੇ ਕਿ ਤੇਈ ਫਸਲਾਂ ਇਹੋ ਜਿਹੀਆਂ ਜਿਨ੍ਹਾਂ ਦੇ ਉੱਪਰ ਆਪਾਂ ਨੂੰ M S P ਮਿਲਣਾ ਚਾਹੀਦਾ, ਜਿਨ੍ਹਾਂ ਦੇ ਵਿੱਚੋਂ ਸੱਤ ਅਨਾਜ ਹੈ, ਪੰਜ ਦਾਲਾਂ, ਸੱਤ ਤੇਲ ਬੀਜ ਤੇ ਚਾਰ ਵਪਾਰਕ ਫਸਲਾਂ। ਚਾਰ ਤਰ੍ਹਾਂ ਦੀਆਂ ਇਹ ਫਸਲਾਂ ਜਿਨ੍ਹਾਂ ਦੇ ਉੱਪਰ ਮੰਗ ਕੀਤੀ ਜਾ ਰਹੀ ਹੈ M S P ਦੀ। ਇਹਨਾਂ ਵਿੱਚੋਂ ਦੱਸ ਗਏ ਜਿਹੜੇ ਸੱਤ ਅਨਾਜ ਆ ਉਹ ਕਿਹੜੇ ਕਿਹੜੇ ਆ। ਉਹਨਾਂ ਦੇ ਵਿੱਚ ਹੈ ਜੀ ਕਣਕ, ਚਾਵਲ, ਮੱਕੀ, ਬਾਜਰਾ, ਜਵਾਰ, ਰਾਗੀ ਤੇ ਜੌਂ। ਉਸ ਤੋਂ ਇਲਾਵਾ ਪੰਜ ਦਾਲਾਂ ਜਿਨ੍ਹਾਂ ਦੇ ਵਿੱਚ ਛੋਲੇ, ਅਰਹਰ, ਤੂਰ, ਉੜਦ, ਮੂੰਗੀ ਤੇ ਮਸਰੀ। ਇਸ ਤੋਂ ਇਲਾਵਾ ਸੱਤ ਤੇਲ ਬੀਜ ਆ ਜਿਨ੍ਹਾਂ ਦੇ ਵਿੱਚ ਤੋਰੀਆ, ਸਰੋਂ, ਮੂੰਗਫਲੀ, ਸੋਇਆਬੀਨ, ਸੂਰਜਮੁਖੀ, ਤਿਲ, ਰਾਮ ਤਿਲ ਤੇ ਕੁਸੁੰਬ ਹੈ। ਉਸ ਤੋਂ ਇਲਾਵਾ ਚਾਰ ਵਪਾਰਕ ਫਸਲਾਂ ਜਿਨ੍ਹਾਂ ਦੇ ਵਿੱਚ ਨਰਮਾ, ਕਪਾਹ, ਗੰਨਾ, ਖੋਪਰਾ ਤੇ ਜੂਟ ਹੈ। ਹੁਣ ਇਹ ਤੇਈ ਫਸਲਾਂ ਜਿਨ੍ਹਾਂ ਦੇ ਉੱਪਰ M S P ਦੀ ਡਿਮਾਂਡ ਕੀਤੀ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿ M S P ਦੇ ਅੰਦਰ ਵੀ ਫਾਰਮੂਲੇ ਹੈਗੇ, ਇਹ ਨਹੀਂ ਕਿ M S P ਮਿਲ ਗਿਆ ਤਾਂ ਓਕੇ ਆ, ਨਹੀਂ, M S P ਦੇ ਅੰਦਰ ਤਿੰਨ ਫਾਰਮੂਲੇ ਆ। ਪਹਿਲਾ ਫਾਰਮੂਲਾ ਹੈ ਜੀ A to, ਉਸ ਤੋਂ ਬਾਅਦ ਫਾਰਮੂਲਾ ਆਉਂਦਾ A two plus F L, ਉਸ ਤੋਂ ਬਾਅਦ ਫਾਰਮੂਲਾ ਆਉਂਦਾ C to. ਇਹ ਜਿਹੜੇ ਤਿੰਨ ਫਾਰਮੂਲੇ ਇਹ ਬਣਾਏ ਹੋਏ ਆ ਪ੍ਰੋਫੈਸਰ ਐਮ ਸਵਾਮੀਨਾਥਨ, ਜਿਨ੍ਹਾਂ ਦੀ ਆਪਾਂ ਰਿਪੋਰਟ ਦੀ ਗੱਲ ਕਰਦੇ ਕਿ ਲਾਗੂ ਹੋਣੀ ਚਾਹੀਦੀ ਹੈ ਸਵਾਮੀਨਾਥਨ ਰਿਪੋਰਟ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਉਹਨਾਂ ਨੇ ਪੰਜ ਰਿਪੋਰਟਾਂ ਪੇਸ਼ ਕੀਤੀਆਂ ਸੀ ਜਿਨ੍ਹਾਂ ਨੂੰ ਵਾਰ-ਵਾਰ ਲਾਗੂ ਕਰਨ ਦੀ ਮੰਗ ਕੀਤੀ ਜਾਂਦੀ ਰਹੀ ਆ ਦੇਸ਼ ਭਰ ਦੇ ਕਿਸਾਨਾਂ ਦੇ ਵੱਲੋਂ। ਹੁਣ M S P ਦੇ ਵਿੱਚ ਤਿੰਨ ਫਾਰਮੂਲੇ ਆ, ਇਹਦੇ ਬਾਰੇ ਵੀ ਦੱਸ ਦਈਏ ਕਿ ਇਹ ਹੁੰਦੇ ਕੀ। A to ਦੇ ਵਿੱਚ ਕਿਸਾਨਾਂ ਦੇ ਮੋਟੇ-ਮੋਟੇ ਖਰਚ ਗਿਣੇ ਜਾਂਦੇ ਆ, ਯਾਨੀ ਕਿ ਜਿਵੇਂ ਤੇਲ ਦੇ ਖਰਚ ਹੋ ਗਏ, ਬੀਜ ਦੇ, ਖਾਦ ਦੇ, ਰੇਹ ਦੇ, ਸਪਰੇਅ ਦੇ, ਮਜ਼ਦੂਰੀ ਦੇ, ਡੀਜ਼ਲ ਦੇ, ਬਿਜਲੀ ਦੇ, ਇਹ ਖਰਚੇ ਕੱਢ ਕੇ ਉਹਨੂੰ A to ਗਿਣਿਆ ਜਾਂਦਾ। ਉਸ ਦੇ ਵਿੱਚ ਪੰਜਾਹ ਪਰਸੈਂਟ ਹੋਰ ਜੋੜ ਕੇ ਕਿਸਾਨ ਨੂੰ ਉਹਦਾ ਪੈਸਾ ਦਿੱਤਾ ਜਾਂਦਾ, ਯਾਨੀ ਕਿ ਉਹਨੂੰ M S P ਬਣਾ ਦਿੱਤਾ ਜਾਂਦਾ। ਮੰਨ ਲਓ ਕੋਈ ਫਸਲ ਬੀਜਣ ਪਿੱਛੇ ਤੁਹਾਡਾ ਦਸ ਹਜ਼ਾਰ ਰੁਪਏ ਦਾ ਖਰਚਾ ਹੋ ਗਿਆ ਤਾਂ ਉਹਦੇ ਘੱਟੋ ਘੱਟ ਰੇਟ ਬਣਨਾ ਚਾਹੀਦਾ ਪੰਦਰਾਂ ਹਜ਼ਾਰ ਰੁਪਏ। ਉਸ ਤੋਂ ਅਗਲਾ ਜਿਹੜਾ ਫਾਰਮੂਲਾ ਆਉਂਦਾ ਉਹ ਆਉਂਦਾ A two plus F L, ਯਾਨੀ ਕਿ A to ਦੇ ਜਿੰਨੇ ਵੀ ਖਰਚੇ ਆ ਜਿਨ੍ਹਾਂ ਦੇ ਵਿੱਚ ਖਾਦ, ਰੇਹ, ਸਪਰੇ, ਲੇਬਰ, ਬਿਜਲੀ ਸਾਰਾ ਕੁਝ ਆ ਗਿਆ, ਪਲੱਸ F L ਯਾਨੀ ਕਿ ਫੈਮਿਲੀ ਲੇਬਰ, ਯਾਨੀ ਕਿ ਘਰ ਦੇ ਮੰਨ ਲਓ ਚਾਰ ਬੰਦੇ ਕੰਮ ਕਰਦੇ ਆ ਤਾਂ ਉਹਨਾਂ ਦੀ ਵੀ ਆਪਾਂ ਦਿਹਾੜੀ ਤਾਂ ਖਪਾ ਰਹੇ ਆ ਨਾ, ਉਹ ਦਿਹਾੜੀ ਦੀ ਕੀਮਤ ਜਿਹੜੀ ਉਹ ਵੀ ਵਿੱਚ ਲਾ ਲਈ ਜਾਂਦੀ ਹੈ, ਯਾਨੀ ਕਿ A two plus F L ਦੇ ਵਿੱਚ ਉਹਦਾ ਰੇਟ ਹੋਰ ਵੱਧ ਜਾਂਦਾ ਹੈ। ਮੰਨ ਲਓ ਦਸ ਹਜ਼ਾਰ ਰੁਪਏ ਆਪਣਾ ਖਰਚਾ ਆਇਆ ਤੇ ਆਪਣਾ ਪੱਚੀ ਹਜ਼ਾਰ ਚਾਰ ਬੰਦਿਆਂ ਦੀ ਉਹਦੇ ਚ ਲੇਬਰ ਹੈ ਦਿਹਾੜੀਆਂ ਦੇ ਹਿਸਾਬ ਨਾਲ, ਤਾਂ ਆਪਣਾ ਕੁੱਲ ਪੈਂਤੀ ਹਜ਼ਾਰ ਹੋ ਗਿਆ, ਤਾਂ ਉਹਦੇ ਡੇਢ ਗੁਣਾ ਯਾਨੀ ਕਿ ਬਵੰਜਾ ਹਜ਼ਾਰ ਹੁਣ ਆਪਾਂ ਨੂੰ ਮਿਲਣਾ ਚਾਹੀਦਾ M S P। ਉਸ ਤੋਂ ਅਗਲਾ ਫਾਰਮੂਲਾ ਜਿਹਦੀ ਕਿ ਮੰਗ ਕੀਤੀ ਜਾ ਰਹੀ ਹੈ, ਹੁਣ ਜਿਹੜਾ A two plus F L ਤਾਂ ਇਸ ਵਕਤ ਚੱਲ ਰਿਹਾ ਹੈ, ਜਿਹੜੀ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਉਹ C two ਦੀ ਮੰਗ ਕੀਤੀ ਜਾ ਰਹੀ ਹੈ। ਹੁਣ C two ਕੀ ਹੈ? A two plus F L ਦੇ ਵਿੱਚ ਜਿੰਨੇ ਖਰਚੇ ਆ ਗਏ, ਉਹਨਾਂ ਦੇ ਵਿੱਚ ਕੁਝ ਖਰਚੇ ਹੋਰ ਜੋੜੇ ਜਾਂਦੇ, ਜਿਵੇਂ ਕਿ ਮੰਨ ਲਓ ਮੈਂ ਠੇਕੇ ਤੇ ਵਾਹਣ ਲੈਤਾ ਹੋਇਆ, ਤਾਂ ਠੇਕੇ ਦੇ ਉੱਪਰ ਜਦੋਂ ਮੈਂ ਵਾਹਣ ਲੈਤਾ ਹੈ ਤਾਂ ਉਹ ਠੇਕੇ ਦੀ ਰਕਮ ਮੰਨ ਲਓ ਸੱਤਰ ਹਜ਼ਾਰ ਰੁਪਏ ਹੈ, ਉਹ ਵੀ ਵਿੱਚ ਜੁੜੂਗੀ। ਜੇ ਮੈਂ ਮੰਨ ਲਓ ਆੜ੍ਹਤੀ ਤੋਂ ਕਿਸੇ ਵਿਆਜ ਜਾਂ ਬੈਂਕ ਤੋਂ ਵਿਆਜ ਤੇ ਪੈਸੇ ਫੜੇ ਹੋਏ ਤਾਂ ਵਿਆਜ ਵੀ ਵਿੱਚ ਜੁੜੂਗਾ। ਮੰਨ ਲਓ ਸੱਤਰ ਹਜ਼ਾਰ ਨੂੰ ਮੈਂ ਠੇਕੇ ਤੇ ਲਈ, ਦਸ ਹਜ਼ਾਰ ਰੁਪਏ ਮੈਨੂੰ ਸਾਲ ਦਾ ਵਿਆਜ ਪੈ ਗਿਆ, ਤਾਂ ਅੱਸੀ ਹਜ਼ਾਰ ਰੁਪਏ ਉਹ ਜੁੜੂਗਾ। ਮੰਨ ਲਓ ਵੀਹ ਹਜ਼ਾਰ ਰੁਪਏ ਪਹਿਲਾਂ ਤਾਂ ਲੱਖ ਰੁਪਏ ਹੋ ਗਿਆ ਮੇਰਾ ਖਰਚ, ਇਹਨੂੰ ਲੱਖ ਰੁਪਏ ਖਰਚ ਮਿਣਿਆ ਜਾਊਗਾ। C two plus fifty percent ਯਾਨੀ ਕਿ ਜਿੰਨਾ ਤੁਹਾਡਾ ਖਰਚ ਹੈ ਉਹਨੂੰ ਡੂਢਾ ਕਰ ਲਿਆ ਜਾਵੇ। ਲੱਖ ਰੁਪਏ ਖਰਚ ਹੈ ਤਾਂ ਡੇਢ ਲੱਖ ਰੁਪਏ ਆਪਣਾ ਘੱਟੋ ਘੱਟ ਫਸਲ ਦਾ ਰੇਟ ਹੋਣਾ ਚਾਹੀਦਾ, ਯਾਨੀ ਕਿ M S P ਹੋਣਾ ਚਾਹੀਦਾ। ਹੁਣ ਮੌਜੂਦਾ ਤੌਰ ਤੇ ਜਿਹੜੀ ਸੈਂਟਰ ਗਵਰਨਮੈਂਟ ਹੈ ਉਹ ਇਹਨਾਂ ਰੇਟ ਜਿਹੜੇ ਡਿਸਾਈਡ ਕਰਦੀ ਹੈ, ਸੈਂਟਰ ਦੀ ਜਿਹੜੀ ਅਥਾਰਟੀ ਹੈ ਉਹਨੂੰ ਕਹਿੰਦੇ ਆ C A C P, ਯਾਨੀ ਕਿ Commission for Agriculture Costs and Prices। ਉਹ ਰੇਟ ਨਿਰਧਾਰਤ ਕਰਦੀ ਹੈ ਤੇ ਸੈਂਟਰ ਦੇ ਵਿੱਚ ਉਹ ਡਿਸਾਈਡ ਕਰਦੀ ਹੈ ਕਿ ਕਿਹੜਾ ਫਾਰਮੂਲਾ ਦੇਣਾ। ਅੱਜ ਦੀ ਘੜੀ A two plus F L ਚੱਲ ਰਿਹਾ, ਪਰ ਜੇ A two plus F L ਤੋਂ ਬਾਅਦ C two ਆਉਂਦਾ ਤਾਂ C two plus fifty percent the formula ਲਾਗੂ ਹੋਊਗਾ, ਜਿਹਦੇ ਨਾਲ ਕਿ ਫਸਲਾਂ ਦੇ ਰੇਟ ਵੱਧ ਮਿਲਣਗੇ ਤੇ ਇੱਕ ਇਹਦੇ ਚ ਗਰੰਟੀ ਹੋ ਜਾਂਦੀ ਮਿਨੀਮਮ ਕਿ ਹਾਂ ਯਾਰ ਵੀ ਜਿਵੇਂ ਆਪਾਂ ਕਹਿੰਦੇ ਆਲੂ ਯਾਰ ਆਪਾਂ ਨੂੰ ਇੱਕ ਰੁਪਏ ਨੂੰ ਸਿੱਟਣੇ ਪੈ ਗਏ, ਦੋ ਰੁਪਏ ਨੂੰ ਸਿੱਟਣੇ ਪੈ ਗਏ, ਜਾਂ ਇਸ ਵਕਤ ਜਿਹੜਾ ਕੀਨੂਆਂ ਦਾ ਹਾਲ ਹੈ ਦੋ ਰੁਪਏ, ਤਿੰਨ ਰੁਪਏ, ਪੰਜ ਰੁਪਏ, ਉਹ ਹਾਲ ਉਸ ਫਸਲ ਦਾ ਨਹੀਂ ਹੋਊਗਾ ਜਿਹਦੇ ਉੱਪਰ M S P ਲਾਗੂ ਹੈ। ਹੁਣ ਮੈਂ ਮੋਟੇ-ਮੋਟੇ ਕਣਕ ਦੀ ਗੱਲ ਕਰ ਲੈਣਾ, ਤੁਹਾਨੂੰ ਰੇਟਾਂ ਦੇ ਬਾਰੇ ਅੰਦਾਜ਼ਾ ਆ ਜਾਊਗਾ ਵੀ ਕਿਹਦਾ ਕਿੰਨਾ ਰੇਟ ਹੈ। ਕਣਕ ਦੇ ਵਿੱਚ A two ਫਾਰਮੂਲੇ ਦੇ ਹਿਸਾਬ ਨਾਲ ਕਣਕ ਦਾ ਰੇਟ ਬਣਦਾ ਨੌ ਸੌ ਤਿੰਨ ਰੁਪਏ ਕੁਇੰਟਲ, ਤੇ ਜੇ ਆਪਾਂ ਗੱਲ ਕਰੀਏ A two plus F L ਤਾਂ ਉਹਦਾ ਰੇਟ ਬਣਦਾ ਗਿਆਰਾਂ ਸੌ ਅਠਾਈ ਰੁਪਏ, ਤੇ ਜੇ ਆਪਾਂ ਗੱਲ ਕਰੀਏ C two ਦੀ ਤਾਂ C two ਦਾ ਰੇਟ ਬਣਦਾ ਸੋਲਾਂ ਸੌ ਬਵੰਜਾ ਰੁਪਏ। ਇਸ ਵਕਤ ਜਿਹੜਾ A two plus F L ਦੇ ਪੈਸੇ ਦਿੱਤੇ ਜਾ ਰਹੇ ਆ ਗਿਆਰਾਂ ਸੌ ਅਠਾਈ ਪਲੱਸ ਪੰਜਾਹ ਪਰਸੈਂਟ, ਉਹ ਬਣਦਾ ਲਗਭਗ ਸੋਲਾਂ ਸਤਾਰਾਂ ਸੌ, ਪਰ ਜਿਹੜਾ ਇਸ ਵਕਤ ਆਪਾਂ ਨੂੰ ਦਿੱਤਾ ਜਾ ਰਿਹਾ ਉਹ ਇੱਕੀ ਸੌ ਪੱਚੀ ਰੁਪਏ ਦਿੱਤਾ ਜਾ ਰਿਹਾ ਕੁਝ ਬੋਨਸ ਬੋਨਸ ਮਿਲਾ ਕੇ। ਪਰ ਜੇ C two plus fifty percent ਜਿਹੜਾ ਲਾਗੂ ਹੁੰਦਾ ਤਾਂ C two ਹੀ ਸੋਲਾਂ ਸੌ ਬਵੰਜਾ ਰੁਪਏ ਨਿਕਲ ਕੇ ਆਉਂਦਾ, ਉਹਦਾ ਪੰਜਾਹ ਪਰਸੈਂਟ ਬਣਦਾ ਅੱਠ ਸੌ ਛੱਬੀ ਰੁਪਏ, ਤਾਂ ਕੁੱਲ ਚੌਵੀ ਸੌ ਅਠੱਤਰ ਰੁਪਏ ਕਣਕ ਦਾ ਕੁਇੰਟਲ ਦਾ ਰੇਟ ਹੋਊਗਾ, ਯਾਨੀ ਕਿ ਆਪਾਂ ਨੂੰ ਸਿੱਧੇ ਤੌਰ ਤੇ ਸਾਢੇ ਤਿੰਨ ਸੌ ਰੁਪਏ ਦਾ ਫਾਇਦਾ ਹੋ ਜਾਊਗਾ। ਜਿਹੜੀਆਂ ਫਸਲਾਂ ਦੇ ਉੱਪਰ M S P ਹੈ ਹੀ ਨਹੀਂ, ਉਹਨਾਂ ਦੇ ਉੱਪਰ ਤਾਂ ਬਹੁਤ ਜ਼ਿਆਦਾ ਫਰਕ ਪਊਗਾ ਹੀ ਪਊ। ਕਿਸਾਨਾਂ ਨੂੰ ਆਪਾਂ ਗੱਲ ਕਰੀਏ ਪੰਜਾਬ, ਹਰਿਆਣਾ ਦੇ ਵਿੱਚ ਤੇ ਕੁਝ ਰਾਜਸਥਾਨ ਦੇ ਏਰੀਆ ਦੇ ਵਿੱਚ M S P ਕਣਕ ਤੇ ਝੋਨੇ ਦੇ ਉੱਪਰ ਹੈਗਾ, ਪਰ ਦੇਸ਼ ਦੇ ਬਹੁਤੇ ਰਾਜਾਂ ਦੇ ਉੱਪਰ ਕਣਕ ਤੇ ਝੋਨੇ ਦੇ ਉੱਪਰ ਵੀ M S P ਨਹੀਂ ਹੈਗਾ। ਉੱਥੇ ਵੀ ਹਜ਼ਾਰ ਰੁਪਏ ਨੂੰ ਕਣਕ ਜਾਂ ਝੋਨਾ ਉਹਨਾਂ ਨੂੰ ਵੇਚਣਾ ਪੈਂਦਾ। ਪਰ ਜੇ ਸਾਰੇ ਦੇਸ਼ ਦੇ ਵਿੱਚ M S P ਲਾਗੂ ਹੁੰਦਾ, ਚਾਹੇ A two plus F L ਹੋਵੇ ਚਾਹੇ C two ਹੋਵੇ, ਤਾਂ ਉਹਦੇ ਨਾਲ ਕਿਸਾਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਅਸਰ ਪਊਗਾ, ਕਿਉਂਕਿ ਜਿਹੜਾ ਰੇਟ ਆ ਉਹਨਾਂ ਨੂੰ ਇੱਕ ਗਰੰਟੀ ਹੋ ਜਾਊਗੀ, ਉਹਨਾਂ ਨੂੰ ਚੀਜ਼ ਰੇਟ ਹੈ ਜਿਹੜੀ ਆਪਾਂ ਕਹਿ ਲਈਏ ਕਿ ਫਸਲ ਮਿੱਟੀ ਦੇ ਭਾਅ ਨਹੀਂ ਸਿੱਟਣੀ ਪਊਗੀ। ਤਾਂ ਇਹ ਮੋਟੀ-ਮੋਟੀ ਸੀਗੀ ਜਾਣਕਾਰੀ M S P ਦੇ ਬਾਰੇ, M S P ਦੇ ਫਾਰਮੂਲਿਆਂ ਦੇ ਬਾਰੇ ਤੇ ਕਿਹੜੀਆਂ-ਕਿਹੜੀਆਂ ਫਸਲਾਂ ਦੇ ਉੱਪਰ ਆਪਣੀਆਂ ਜਥੇਬੰਦੀਆਂ ਕੰਮ ਕਰ ਰਹੀਆਂ। ਸੋ ਜਿਹੜਾ ਵੀ ਵੀਰ ਕੋਈ ਧਰਨੇ ਦੇ ਵਿੱਚ ਜਾ ਰਿਹਾ, ਖੇਤੀਬਾੜੀ ਦੇ ਨਾਲ ਸੰਬੰਧਿਤ ਰੱਖਦਾ, ਤਾਂ ਉਹਨੂੰ ਇਹ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ। ਤੁਹਾਨੂੰ ਇਹ ਜਾਣਕਾਰੀ ਆ ਚੁੱਕੀ ਹੈ, ਤੁਹਾਡਾ ਜਿਹੜਾ ਵੀ ਬੰਦਾ ਜਾਣਕਾਰੀ ਹਜੇ ਇਹਨੂੰ ਨਹੀਂ ਹੈਗੀ ਤਾਂ ਉਹਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਉੱਥੇ ਕਿਸਾਨੀ ਅੰਦੋਲਨ ਤੇ ਜਾਣ ਤੋਂ ਪਹਿਲਾਂ ਇਹਨੂੰ ਜਾਣਕਾਰੀ ਆ ਜਾਏ ਤੇ ਕੱਲ ਨੂੰ ਕੋਈ ਪੱਤਰਕਾਰ ਉੱਥੋਂ ਆਪਾਂ ਨੂੰ ਪੁੱਛਦਾ ਹੋਵੇ ਨਾ, ਤਾਂ ਆਪਾਂ ਠਾਹ ਦੇਣੇ ਉਹਨੂੰ ਜਵਾਬ ਦੇ ਸਕੀਏ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰੇ ਤੇ ਮਿੱਤਰੋ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਬਹੁਤ ਮਿਹਨਤ ਨਾਲ ਵੀਡੀਓ ਲਿਆਉਣੀਆਂ ਪੈਂਦੀਆਂ। ਫੋਲੋ ਜ਼ਰੂਰ ਕਰਕੇ ਰੱਖ ਲਓ ਤਾਂ ਕਿ ਬਾਕੀ ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਸਵਾਮੀਨਾਥਨ ਰਿਪੋਰਟ ਤੇ ਵੀਡੀਓ ਲੈ ਕੇ ਆਵਾਂਗੇ, ਸੋ ਫੋਲੋ ਜ਼ਰੂਰ ਕਰ ਲਓ ਤੇ ਲਾਈਕ ਕਰੋ ਜੀ। ਧੰਨਵਾਦ।